ਵਿਆਹ ਦੇ ਮਗਰੋਂ ਘਰ ਦੇ ਵਿੱਚ ਇੱਕ ਧੀ ਨੇ ਜਨਮ ਵੀ ਲੈ ਲਿਆ ਤੇ ਉਹ ਧੀ ਅੱਜ ਤੇਰਾਂ ਸਾਲ ਦੀ ਹੋ ਚੁੱਕੀ ਸੀ। ਪਰ ਨਾਜਾਇਜ਼ ਸਬੰਧਾਂ ਦੇ ਚਲਦੇ ਹੋਏ ਇਸ਼ਕ ਦੇ ਵਿੱਚ ਅੰਨ੍ਹੀ ਹੋਈ ਇਸ ਮਾਂ ਨੇ ਆਪਣੀ ਹੀ ਧੀ ਨੂੰ ਖਤਮ ਕਰ ਦਿੱਤਾ ਅਤੇ ਉਸ ਦੇ ਨਾਲ ਉਹ ਕੀਤਾ ਜਿਸ ਨੂੰ ਸੁਣ ਕੇ ਕਿਸੇ ਦੀ ਵੀ ਰੂਹ ਕੰਬ ਜਾਵੇ। ਇਹ ਪਿੰਡ ਸ਼ਾਮਪੁਰ ਦਾ ਮਾਮਲਾ ਹੈ, ਜਿੱਥੇ ਨਾਜਾਇਜ਼ ਸਬੰਧਾਂ ਦੇ ਚਲਦੇ ਹੋਏ ਮਾਂ ਨੇ ਤੇਰਾਂ ਸਾਲ ਦੀ ਆਪਣੀ ਹੀ ਧੀ ਨੂੰ ਖਤਮ ਕਰ ਦਿੱਤਾ। ਪਤਾ ਲੱਗਿਆ ਕਿ ਮਾਂ ਦੇ ਤਾਏ ਦੇ ਨਾਲ ਹੀ ਨਾਜਾਇਜ਼ ਸਬੰਧ ਹੋਣ ਦੇ ਕਾਰਨ ਉਸਨੇ ਅਜਿਹਾ ਕਦਮ ਚੁੱਕਿਆ, ਕਿਉਂਕਿ ਉਸ ਦੀ ਧੀ ਨੂੰ ਸਭ ਕੁਝ ਪਤਾ ਲੱਗ ਗਿਆ ਸੀ। ਇਸ ਮਾਮਲੇ ਸੰਬੰਧੀ ਪੁਲਿਸ ਅਧਿਕਾਰੀਆਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਿੰਡ ਸ਼ਾਮਪੁਰ ਦੀ ਰਹਿਣ ਵਾਲੀ ਇੱਕ ਮਾਸੂਮ ਕੁੜੀ ਦੀ ਜਾਨ ਉਸ ਦੀ ਹੀ ਮਾਂ ਨੇ ਲਈ ਹੈ। ਇੱਕ ਔਰਤ ਦੇ ਆਪਣੇ ਜੇਠ ਦੇ ਨਾਲ ਨਾਜਾਇਜ਼ ਸਬੰਧ ਸਨ ਅਤੇ ਲੜਕੀ ਨੇ ਆਪਣੀ ਮਾਂ ਨੂੰ ਤਾਏ ਦੇ ਨਾਲ ਸਰੀਰਕ ਸਬੰਧ ਬਣਾਉਂਦੇ ਹੋਏ ਦੇਖ ਲਿਆ ਸੀ। ਇਸ ਦੇ ਕਾਰਨ ਦੋਵਾਂ ਨੇ ਆਪਣੀ ਇਸ ਮਾਸੂਮ ਬੱਚੀ ਨੂੰ ਖਤਮ ਕਰ ਦਿੱਤਾ ਅਤੇ ਇਸ ਤੋਂ ਬਾਅਦ ਉਸ ਦਾ ਛੇਤੀ ਦੇ ਵਿੱਚ ਸੰਸਕਾਰ ਤੱਕ ਕਰ ਦਿੱਤਾ। ਫਿਲਹਾਲ ਦੋਵਾਂ ਮੁਲਜ਼ਮਾਂ ਨੂੰ ਪੁਲਿਸ ਫੜਨ ਦੀ ਕੋਸ਼ਿਸ਼ ਕਰ ਰਹੀ ਹੈ। ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ, ਕਿਉਂਕਿ ਉਹ ਮਾੜੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਫਰਾਰ ਹੋ ਚੁੱਕੇ ਨੇ।
ਇੱਕ ਜਿਹੜੀ ਅ, ਤੇਰਾਂ ਸਾਲ ਦੀ ਕੁੜੀ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ, ਪੁਲਿਸ ਨੇ ਹੁਣ ਤੱਕ ਇਸ ਮਾਮਲੇ ਦੇ ਵਿੱਚ ਕੀ ਜਾਂਚ ਕੀਤੀ ਹੈ ਤੇ ਕੀ ਕਾਰਵਾਈ ਕੀਤੀ?
ਬੇਸਿਕਲੀ ਸਾਡੇ ਕੋਲ ਗੁਪਤ ਇਨਫੋਰਮੇਸ਼ਨ ਸੀ ਤੇ ਗੁਪਤ ਇਨਫੋਰਮੇਸ਼ਨ ਤੇ ਐਸਐਚਓ ਸੋਹਾਣਾ ਜਸਪ੍ਰੀਤ ਸਿੰਘ ਨੇ ਮੁਕ- ਅਹ ਆਪਣੇ ਮੁਕੱਦਮਾ ਦਰਜ ਕਰਕੇ ਅਹ ਦੋ ਸੌ ਅਠਤਾਲੀ ਨੰਬਰ ਐਫ ਆਈ ਆਰ ਹੈ, ਅਹ ਦੋ ਇੱਕ ਸੌ ਤਿੰਨ ਦੀ ਇੱਕ, ਦੋ ਸੌ ਅਠੱਤੀ, ਇੱਕ ਸੌ ਤੇਈ ਤੇ ਤਿੰਨ ਦੀ ਪੰਜ ਬੀਐਨਐਸ ਥਾਣਾ ਸੋਹਾਣਾ ਦੇ ਵਿੱਚ ਮੁਕੱਦਮਾ ਦਰਜ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ। ਬੇਸਿਕਲੀ ਇਹਦੇ ਵਿੱਚ ਸਾਡੇ ਕੋਲ ਇਨਫੋਰਮੇਸ਼ਨ ਸੀ ਵੀ ਇੱਕ ਪ੍ਰੀਤ ਕੌ- ਅਹ ਪ੍ਰੀਤ ਕੌਰ ਲੜਕੀ ਹੈ, ਜਿਹੜੀ ਬੱਚੀ ਤੇਰਾਂ ਸਾਲ ਦੀ ਸੀ ਤੇ ਉਹਦੀ ਮਦਰ ਨੇ ਅੰਗਰੇਜ਼ ਕੌਰ ਤੇ ਨਾਲ ਉਹਦੇ ਜੇਠ ਨੇ, ਦੋਵਾਂ ਨੇ ਅਹ, ਜਦੋਂ ਉਹਨੂੰ ਅਬਸੀਨ ਉਹਦੇ ਚ ਵੇਖ ਕੇ ਅਹ, ਉਹਨਾਂ ਦੇ ਆਪਸ ਚ ਗਲਤ ਰਿਲੇਸ਼ਨ ਸੀ, ਜੇ ਬੱਚੀ ਨੇ ਵੇਖ ਲਿਆ ਸੀ ਤੇ ਉਹਦੇ ਵਿੱਚ ਉਹਨੂੰ ਮਾਰ ਦਿੱਤਾ ਸੀ, ਜਿਹਦੇ ਕੋਲ ਸਾਡੇ ਕੋਲ ਮੁਖਬਰੀ ਪੱਕੀ ਤੇ ਸੱਚੀ ਸੀ, ਜਿਸ ਤੇ ਅਸੀਂ ਮੁਕੱਦਮਾ ਦਰਜ ਕੀਤਾ ਹੈ ਤੇ ਉਹਦੀ ਤਫਤੀਸ਼ ਜਾਰੀ ਹੈ।
ਫਾਦਰ ਕਿੱਥੇ ਸੀ ਉਹਦੇ?
ਬ- ਇਹਦੇ ਵਿੱਚ ਅਸੀਂ ਤੁਹਾਨੂੰ ਇਹਦੀ ਡਿਟੇਲਿੰਗ ਅਜੇ ਬਾਅਦ ਚ ਦੱਸਾਂਗੇ ਸਾਰੀ, ਕਿਉਂਕਿ ਅਜੇ ਅਸੀਂ ਦੋਸ਼ੀਆਂ ਦੀ ਤਲਾਸ਼ ਜਾਰੀ ਹੈ ਤੇ ਛੇਤੀ ਹੀ ਉਹਨਾਂ ਨੂੰ ਕਾਬੂ ਕਰਕੇ ਤੇ ਪੇਸ਼ ਅਦਾਲਤ ਕੀਤਾ ਜਾਏ।
ਕੁੜੀ ਦੀ ਡੈਥ ਜਿਹੜੀ ਘਰੇ ਹੋ ਗਈ ਸੀ ਜਾਂ ਹਸਪਤਾਲ ਦੇ ਵਿੱਚ ਹੋਈ ਹੈ ਜਾਂ ਲੈ ਕੇ ਨਹੀਂ ਗਏ?
ਨਹੀਂ, ਇਹ ਕ- ਕੀ ਕਹਿੰਦੇ ਘਰੇ ਹੀ ਹੋ ਗਈ ਸੀ, ਜਿਹਦੇ ਚ ਇਹਦੇ ਉਹਨਾਂ ਨੇ ਫਿਰ ਉਹ ਲੈ ਕੇ ਨਹੀਂ ਅਰਲੀ ਮਾਰਨਿੰਗ ਸੰਸਕਾਰ ਕਰਤਾ ਸੀ, ਜਿਹੜੀ ਸਾਨੂੰ ਇਨਫੋਰਮੇਸ਼ਨ ਹੈ। ਬਾਕੀ ਜਦੋਂ ਉਹ ਅ, ਮੁਲਜ਼ਮ ਫੜੇ ਜਾਣਗੇ, ਉਹਦੇ ਤੇ ਤਾਂ ਸਾਨੂੰ ਐਨ ਤਸਦੀਕ ਹੋ ਜੂਗੀ ਵੀ ਓਰੀਜਨਲ ਚ ਕੀ ਹੋਇਆ।
ਕਿਹੜੇ ਪਿੰਡ ਦਾ ਮਾਮਲਾ ਹੈ?
ਇਹ ਸ਼ਾਮਪੁਰ ਪਿੰਡ ਦਾ ਮਾਮਲਾ ਹੈ, ਥਾਣਾ ਸੁਹਾਣੇ ਦਾ।